ਲਓ ਜੀ, ਰਾਣੀ ਨੰਬਰ 3 PB 7 CG 7805, ਜੋ ਕਿ ਬਾਈ ਜੀ ਬਾਡੀ ਤਿਆਰ ਹੋ ਗਈ ਗੱਡੀ ਦੀ, ਤੇ ਆਪਣੇ ਆਪਣੇ ਰਿਵਿਊ ਦੇਣੇ ਆ। ਰੰਗ ਤੇ ਗੱਡੀ ਲੱਗ ਗਈ ਆ। ਗੱਡੀ ਬਿਨਾਂ ਸ਼ੈੱਡ ਤੋਂ ਤਿਆਰ ਹੋਈ, ਉਹਦੇ ਕਰਕੇ ਮਾੜਾ ਮਾੜਾ ਆਹ ਜਿਹੜੀ ਚਾਦਰ ਆ, ਇੱਥੇ ਦਾਗ ਜਿਹੇ ਆਏ ਹੋਏ ਆ। ਬਾਕੀ ਤੁਸੀਂ ਬਾਡੀ ਚੈੱਕ ਕਰੋ ਤੇ ਕਮੈਂਟ 'ਚ ਦੱਸਣਾ ਕਿਵੇਂ ਲੱਗੀ ਬਾਡੀ। ਠੀਕ ਹੈ ਜੀ, ਆਹ ਬਾਡੀ ਢਾਂਚਾ, 5 ਫੁੱਟ ਚਾਦਰ, ਟੋਟਲ 7 ਫੁੱਟ। ਠੀਕ ਹੈ ਜੀ, ਐਂਗਲ ਪੂਰੇ ਆ। ਤੇ ਆਹ ਟੂਲ ਬਾਕਸ ਬਣਾਇਆ ਹੋਇਆ ਛੋਟਾ ਜਿਹਾ, ਆਹ ਸਟੱਪਣੀ ਆ ਗਈ। ਠੀਕ ਹੈ ਜੀ, ਤੇ ਆਹ ਐਂਗਲ ਵੀ ਜਿਹੜਾ ਆ, 1.5 ਦਾ ਐਂਗਲ ਲਾਇਆ, 2 ਦਾ, ਸੌਰੀ, 2 ਦਾ ਐਂਗਲ ਲਾਇਆ ਆ। ਤੇ ਆਹ ਚੀਜ਼ ਆ, ਬਾਕੀ ਤੁਹਾਨੂੰ ਬੈਕ ਵੀ ਦਿਖਾ ਦਿੰਦੇ ਆ ਤੇ ਰੰਗ ਤੋਂ ਬਾਅਦ ਦੀ ਵੀਡੀਓ ਵੀ ਨਾਲ ਐਡ ਕਰਾਂਗੇ, ਉਹ ਵੀ ਤੁਸੀਂ ਕਰਿਓ ਚੈੱਕ। ਆਹ ਡਾਲਾ, ਠੀਕ ਹੈ ਜੀ, ਫਰਸ਼ ਪਲਾਈ ਦਾ, ਕੋਈ ਗੱਡੀ ਕੱਚੇ ਕੁੱਚੇ ਤੇ ਵੀ ਚੱਲਣੀ ਆ। ਅੰਦਰ ਸਿੱਧੀਆਂ ਪਾਈਪਾਂ ਜਿਹੜੀਆਂ ਕੱਢ ਦਿੱਤੀਆਂ, ਅੱਧੀ ਦੋ ਦੀ ਪਾਈਪ ਜਿਹੜੀ ਆ, ਤਾਂ ਜੋ ਗੱਡੀ ਦਾ ਵਜਨ ਵੀ ਨਾ ਆਵੇ ਤਾਂ ਮਜ਼ਬੂਤੀ ਵੀ ਰਹਿ ਜਾਏ। ਠੀਕ ਹੈ ਜੀ, ਆਹ ਸੱਜਾ ਪਾਸਾ ਆ, ਸੇਮ ਪਿੱਛੇ ਰੇਲਿੰਗ ਉੱਚੀ ਲਾਈ ਆ, ਕੋਈ ਗੱਡੀ ਥੱਲੇ ਲੱਗ ਜਾਂਦੀ। ਬਾਕੀ ਆ ਟੈਕੀ ਦਾ ਜੁਗਾੜ, ਚਾਦਰ ਲਾਈ ਆ। ਯੂਰੀਆ ਬਾਕਸ ਫਿਲਟਰ ਨੂੰ ਲੌਕ ਕੀਤਾ, ਅੱਜ ਕੱਲ੍ਹ ਫਿਲਟਰ ਵੀ ਚੋਰੀ ਹੋਣ ਲੱਗ ਪਏ ਆ। ਆਹ ਟੂਲ ਆ। ਖੰਡੇ ਤੇ ਫੱਟੀ ਲਾਈ ਹੋਈ ਆ ਰੰਗ ਕਰਨ ਲਈ। ਹਾਂਜੀ, ਸਾਰੀ ਕੰਪਲੀਟ ਕਰਕੇ ਦਿਖਾਵਾਂਗੇ ਤੁਹਾਨੂੰ।